ਨਾਮ ਦੱਸੋ ਜੀ ਮੈਂ ਇਨਸਫੈਕਟਰ ਇੰਦਰਦੀਪ ਸਿੰਘ ਸਰ ਅੱਜ ਜਿਹੜੇ ਮਦਰ ਨੂੰ ਪੇਸ਼ ਕੀਤਾ ਗਿਆ ਅਦਾਲਤ ਚ ਕੀ ਮਾਮਲਾ ਕੀ ਹੈ ਜੀ ਸਰ ਇਹ ਮਾਮਲਾ ਇਹ ਆਈਸੋ ਡਰੱਗ ਤੇ ਹੈਰੋਂ ਦੇ ਨਾਲ ਜੁੜਿਆ ਹੋਇਆ ਜੀ ਜੀ ਇਹ ਕੱਲ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਟੀਮ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਅਵਤਾਰ ਸਿੰਘ ਸਨ ਆਫ ਸਤਨਾਮ ਸਿੰਘ ਜੋ ਕਿ ਬਾਰਡਰ ਦੇ ਪਿੰਡ ਕੱਕੜ ਦਾ ਰਹਿਣ ਵਾਲਾ ਤੇ ਜਿਹੜਾ ਛਾਟੇ ਉਹਨੇ ਕਿਰਾਏ ਦੇ ਮਕਾਨ ਤੇ ਰਹਿ ਕੇ ਤੇ ਇੱਥੇ ਲੋਕਲ ਗਾਕਾਂ ਨੂੰ ਜਿਹੜਾ ਵਾ ਜੂਜਰਾਂ ਨੂੰ ਇਹ ਵੇਚਦਾ ਵਾ ਤੇ ਉਹ ਉਸੇ ਨੂੰ ਪਰਮਿਸ਼ਨ ਦੇ ਵਿਹਾਵ ਤੇ ਆਪਰੇਸ਼ਨ ਟੀਮ ਨੇ ਉੱਥੇ ਟਰੈਕ ਲਾਇਆ ਜੀ ਉੱਥੇ ਜਦੋਂ ਚੈਕਿੰਗ ਕੀਤੀ ਆ ਤੇ ਉਸੇ ਇੱਕ ਦੋਸ਼ੀ ਜਿਹੜਾ ਵਾ ਖੜਾ ਵਿਅਕਤੀ ਦਿਖਾਈ ਦਿੱਤਾ ਜਿਹਨੇ ਕਿ ਪਿੱਠੂ ਬੈਗ ਪਾਇਆ ਹੋਇਆ ਸੀ ਪਿੱਠੂ ਬੈਗ ਦੀ ਜਦੋਂ ਤਲਾਸ਼ੀ ਲਈ ਆ ਤੇ ਉਹਦੇ ਚੋਂ 4 ਕਿਲੋ ਗ੍ਰਾਮ ਆਈਸ ਡਰੱਗ ਤੇ 1 ਕਿਲੋਗ੍ਰਾਮ ਜਿਹੜੀ ਆ ਹੈਰਨ ਬਰਾਮਦ ਹੋਈ ਆ ਇਸ ਦੋਸ਼ੀ ਦੀ ਕਾਉਂਟਰ ਇੰਟੈਲੀਜੈਂਸ ਦੀ ਟੀਮ ਨੂੰ ਪਿਛਲੇ 1 ਹਫ਼ਤੇ ਤੋਂ ਭਾਲ ਸੀ 1 ਹਫ਼ਤੇ ਤੋਂ ਸੀਕ੍ਰੀਟ ਸੋਰਸ ਲਾਏ ਹੋਏ ਸੀ ਕਿ ਉੱਥੇ ਇਹੋ ਜੀ ਇਨਫਾਰਮੇਸ਼ਨ ਹੀ ਕਿ ਕੋਈ ਵਿਅਕਤੀ ਬਾਰਡਰ ਦੇ ਪਿੰਡਾਂ ਦਾ ਤੇ ਇੱਥੇ ਸਿਟੀ ਦੇ ਵਿੱਚ ਜਿਹੜਾ ਵਾ ਇਹ ਸਪਲਾਈ ਕਰਦਾ ਹੈਰਨ ਨੂੰ ਉਹ 4-5 ਦਿਨ ਤੋਂ ਇਹਦਾ ਜਿਹੜਾ ਕਿ ਇਹਨੂੰ ਵਾਚਿਆ ਜਾ ਰਿਹਾ ਸੀ ਫਿਰ ਕੱਲ ਸ਼ਾਮੀ ਮਿਤੀ 2 5 23 ਨੂੰ ਇਨੂੰ ਜਿਹੜਾ 24 ਨੂੰ ਸੋਰੀ 25 24 ਤੇ ਇਹਨੂੰ ਆਪਾਂ ਜਿਹੜਾ ਵਾ ਇਹਨੂੰ ਰੈਸਟ ਕਰ ਲਿਆ ਤੇ ਇਹਦੀ ਕੋਈ ਬਰਾਮਦਗੀ ਹੋ ਗਈ ਸਰ ਇਹਦੇ ਕੋਈ ਪਹਿਲਾਂ ਵੀ ਪਰਚਾ ਵਗੈਰਾ ਕੋਈ ਦਰਜ ਹੈਗਾ ਇਸ ਮਾਮਲੇ ਦਾ ਉਹ ਅਜੇ ਫਰਦਰ ਨਾ ਇਨਵੈਸਟੀਗੇਸ਼ਨ ਤੇ ਪਤਾ ਲੱਗੂਗਾ ਜੀ ਇਹਦੇ ਫਾਰਵਰਡ ਤੇ ਬੈਕਵਰਡ ਜੋ ਵੀ ਲਿੰਕ ਆ ਉਹ ਆਪ ਜੀ ਨੂੰ ਦੱਸੇ ਜਾਣਗੇ ਸਰ ਜਿਹੜੀ ਹੈ ਹੈਰਨ ਜਾਂ ਆਈਸ ਮਿਲੀ ਹੈ ਇਹ ਕ੍ਰੋਸ ਦਾ ਬਾਰਡਰ ਹੈ ਕਰੋ ਹਾਂ ਜੀ ਕ੍ਰੋਸ ਦਾ ਬਾਰਡਰ ਹੈ ਹੁਣ ਇਹ ਮਾਂਜੋਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰ ਰਹੇ ਆ ਇਸ ਕਰਨ ਤੋਂ ਬਾਅਦ ਇਹਦਾ ਜਿਹੜਾ ਰਿਮਾਂਡ ਲੈ ਕੇ ਤੇ ਫਿਰ ਅਗਲੀ ਜਿਹੜੀ ਆ ਪੁਸ਼ਕਿਸ਼ ਦਾ ਜੋ ਵੀ ਖਲਾਸਾ ਹੋਊਗਾ ਜਿਹੜੇ ਹੋਰ ਬੰਦੇ ਇਹਦੇ ਨਾਲ ਜੁੜੇ ਹੋਏ ਸੀ ਤੰਦੇ ਦੇ ਵਿੱਚ ਤੇ ਉਹਨਾਂ ਦੀਆਂ ਰਸਤਾ ਪਾਵਾਂਗੇ ਸਰ ਵੈਸੇ ਕਿੰਨੇ ਕਿੰਨੇ ਦਿਨ ਦਾ ਕੰਮ ਕਰ ਰਿਹਾ ਹੈ ਆਈਡੀਆ ਹੈ ਜੀ ਕੁਝ ਦੱਸਿਆ ਇਹਦੀ ਸਰਸਰੀ ਜਿਹੜੀ ਪੁਸ਼ਕਿਸ਼ ਆ ਉਹਨੇ ਪਿਛਲੇ 3-4 ਸਾਲ ਤੋਂ ਇਹ ਇਹਦਾ ਪਿੰਡ ਬਾਰਡਰ ਤੇ ਹੋਣ ਕਰਕੇ ਇਹ ਜਿਹੜਾ ਵਾ ਇਹ ਸੇ ਸਮਗਲਰਾਂ ਦੇ ਸੰਪਰਕ ਚ ਆ ਗਿਆ ਤੇ ਉਤੋਂ ਫਿਰ ਇਹ ਆਪਣੇ ਮੋਬਾਈਲ ਦੇ ਰਾਹੀਂ ਜਿਹੜਾ ਵਾ WhatsApp ਜਰੀਏ ਇਸ ਤਰ੍ਹਾਂ ਕਰਕੇ ਕਾਰਵਾਈ ਨੂੰ ਅੰਜਾਮ ਦਿੰਦਾ ਪਾਕਿਸਤਾਨ ਚ ਵੀ ਕੁਝ ਲਿੰਕਸ ਹੋ ਸਕਦੇ ਜੀ ਇਹਦੇ ਇਹ ਗੱਲ ਦਾ ਆਪਾਂ ਜੇ ਕਰ ਰਹੇ ਆਂ ਕਿ ਹੋਰ ਕਿਹੜਾ ਬੰਦਾ ਸੀ ਜਾਂ ਕੋਈ ਪੁੱਛੇ ਆ ਕੋਈ ਬਾਰਡਰ ਦੇ ਆ ਜਿਹੜਾ ਕਿ ਇਹਨੂੰ ਮੰਗਵਾ ਕੇ ਦਿੰਦਾ ਸੀ ਕਿਸ ਰਸਤੇ ਆ ਰਹੀ ਜਾਂ ਤਾਂ ਕ੍ਰਾਸ ਬਾਰਡਰ ਤੋਂ ਤਾਰਾਂ ਰਸਤੇ ਆਉਂਦੀ ਜਾਂ ਕੋਈ ਡਰੋਨ ਰਸਤੇ ਆਉਂਦੀ ਉਹਦਾ ਜਿਹੜਾ ਆਪਾਂ ਪਤਾ ਲਗਾਵਾਂਗੇ ਠੀਕ ਹੈ